थोड़ा और सूरज सूरज इधर है, इधर मुंह करो, मुंह करो इधर, सूरज इधर है।
शेष पूजनार्थे नमस्करोमि। नमामि गंगे तव पाद पंकजं सुरासुरे वन्दित दिव्यरूपं मुक्तिं च मुक्तिं दासि नित्यं भावानुसारेण सदा नारायणं। गंगा गंगे यो भूयात् यो जनानां सतारपे मुच्यते सर्व पापेभ्यो विष्णुलोकं स गच्छति।
बोलो जय राधे। जमुना का मिठा ठंडा पानी मटकिया भर लैण दे, तेरी यमुना दा मिठा मिठा पानी मटकिया भर लैण दे, मटकिया भर लैण दे, मटकिया भर लैण दे, जमुना दा टक नहीं बहना। नाम मेरी राधा रानी का जिस जिसने भी गाया है, बांके बिहारी का मुझे अपना बनाया है, बांके बिहारी ने मुझे अपना बनाया है। राधे जय राधे जय राधे, बोलो जय राधे जय राधे जय।
कितने लोग होंगे?
सौ होएंगे।
किस मंदिर में हो रहा है ये प्रोग्राम?
ਸ਼ਿਵ ਮੰਦਿਰ ਸਮਾਣਾ ਸਤਸੰਗ ਭਵਨ।
ਅੱਜ ਸਮਾਣਾ ਸਤਸੰਗ ਭਵਨ ਦੇ ਪ੍ਰਧਾਨ ਦਲੀਪ ਪਾਵਾ ਜੀ ਤੇ ਉਹਨਾਂ ਦੀ ਪੂਰੀ ਟੀਮ ਛਿਆਹਠਵਾਂ ਸਾਲਾਨਾ ਪ੍ਰੋਗਰਾਮ ਕਰ ਰਹੇ ਨੇ। ਇਹ ਜੋ ਸਪਤਾਹ ਰੱਖਿਆ ਗਿਆ ਹੈ, ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਔਰ ਸਰਾਧਾਂ ਨੂੰ ਮੁੱਖ ਰੱਖਦੇ ਹੋਏ, ਤਾਂ ਮੈਂ ਇਹਨਾਂ ਦੀ ਟੀਮ ਨੂੰ ਵੀ, ਪ੍ਰਧਾਨ ਜੀ ਨੂੰ ਤੇ ਟੀਮ ਨੂੰ ਮੁਬਾਰਕਬਾਦ ਵੀ ਦੇਣਾ ਤੇ ਸ਼ਹਿਰ ਵਾ- ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਇਸ ਪ੍ਰੋਗਰਾਮ 'ਚ ਵੱਧ ਚੜ੍ਹ ਕੇ ਹਿੱਸਾ ਦਿਓ। ਤਾਊ ਰਮੇਸ਼ ਜੀ ਤੇ ਪ੍ਰਮੋਦ ਜੀ ਤੇ ਸਾਰੀ ਇੱਥੇ ਖੜੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ।
ਜੈ ਸ਼੍ਰੀ ਰਾਮ ਜੀ। ਸਾਰੇ ਸ਼ਹਿਰ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਸ਼੍ਰੀ ਸ਼ਿਵ ਮੰਦਿਰ ਸਤਸੰਗ ਭਵਨ ਸਮਾਣਾ ਵਿਖੇ ਸ਼ਰਾਧਾਂ ਦੇ ਉਪਲਕਸ਼ ਵਿੱਚ ਪਿੱਤਰਾਂ ਦੀ ਸ਼ਾਂਤੀ ਲਈ ਸ਼੍ਰੀ ਮਦਭਾਗਵਤ ਕਥਾ ਕਰਵਾਈ ਜਾ ਰਹੀ ਹੈ। ਇਹ ਕਥਾ ਸਾਰੇ ਸ਼ਹਿਰ ਨਿਵਾਸੀਆਂ ਜਗਦੰਬਾ ਆਸ਼ਰਮ ਦੇ ਸਹਿਯੋਗ ਨਾਲ ਅਤੇ ਸੰਗਤ ਦੇ ਸਹਿਯੋਗ ਨਾਲ ਕਰਵਾਈ ਜਾ ਰਹੀ ਹੈ। ਮੈਂ ਸਾਰੇ ਸ਼ਹਿਰ ਨਿਵਾਸੀਆਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਇਸ ਕਥਾ ਵਿੱਚ ਵੱਧ ਚੜ੍ਹ ਕੇ ਭਾਗ ਲਓ ਤੇ ਆਪਣੇ ਜੀਵਨ ਨੂੰ ਸਫਲ ਬਣਾਓ। ਰੋਜ਼ਾਨਾ ਸਵੇਰੇ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਹਵਨ, ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਪਿੱਤਰ ਬਖਸ਼ ਦੀ ਸ਼ਾਂਤੀ ਲਈ ਪਾਠ ਪੂਜਾ ਤੇ ਸ਼ਾਮ ਨੂੰ ਤਿੰਨ ਤੋਂ ਲੈ ਕੇ ਛੇ ਵਜੇ ਤੱਕ ਕਥਾ ਹੋਵੇਗੀ। ਇਸੇ ਉਪਲਕਸ਼ ਅੱਜ ਕਲਸ਼ ਯਾਤਰਾ ਨਿਕਾਲੀ ਜਾ ਰਹੀ ਹੈ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਨਾ ਕਿ ਇਸ ਪੁੰਨ ਦੇ ਕੰਮ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਆਪਣੇ ਆਪਣੇ ਜੀਵਨ
ਸਤਸੰਗ ਭਵਨ ਕਮੇਟੀ ਜਿਹਦੇ ਕੇ ਪ੍ਰਧਾਨ ਸਤਸੰਗ ਭਵਨ ਕਮੇਟੀ ਦੇ ਪ੍ਰਧਾਨ ਦਲੀਪ ਜੀ ਦੀ ਅਗਵਾਈ ਦੇ ਵਿੱਚ ਅੱਜ ਕਲਸ਼ ਯਾਤਰਾ ਸ਼੍ਰੀ ਗੰਗਾ ਨਗਰ ਜੀ ਵਾਲੇ ਬਰਮਦੇਵ ਜੀ ਮਹਾਰਾਜ ਦੇ ਆਸ਼ੀਰਵਾਦ ਸਦਕਾ ਸ਼ਹਿਰ ਦੀ ਸੁੱਖ ਸ਼ਾਂਤੀ ਵਾਸਤੇ ਇਹ ਸਪਤਾਹ ਜਿਹੜੀ ਖੋਲੀ ਜਾ ਰਹੀ ਹੈ, ਜਿਹਦਾ ਸ਼ੁਭਾਰੰਭ ਅੱਜ ਹੋ ਰਿਹਾ ਹੈ।
ਸਤਸੰਗ ਭਵਨ, ਸਤਸੰਗ ਭਵਨ।
ਮੈਂ ਸਾਰੇ ਸ਼ਹਿਰ ਨਿਵਾਸੀ ਵੀਰਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸ਼ਹਿਰ ਦੀ ਭਲਾਈ ਵਾਸਤੇ ਸੰਗਤ ਹੈ ਜਿਹੜੀ ਸਤਸੰਗ ਭਵਨ ਕਮੇਟੀ ਦੇ ਵਿੱਚ ਕਥਾ ਸੁਣਨ ਵਾਸਤੇ ਆਵੇ ਅਤੇ ਸਾਰੀ ਮੈਨੇਜਮੈਂਟ ਕਮੇਟੀ ਦਾ ਧੰਨਵਾਦ ਕਰਦਾ ਜਿਹੜੇ ਹਰ ਸਾਲ ਇਸ ਤਰ੍ਹਾਂ ਸਪਤਾਹ ਜੱਗ ਕਰਵਾ ਕੇ ਸ਼ਹਿਰ ਦੀ ਸੁੱਖ ਸ਼ਾਂਤੀ ਚਾਹੁੰਦੇ ਨੇ। ਫੇਰ ਜੈ ਸ਼੍ਰੀ ਰਾਮ।
ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਸ੍ਰੀ ਸ਼ਿਵ ਮੰਦਿਰ ਸਤਸੰਗ ਭਵਨ ਕਮੇਟੀ ਵੱਲੋਂ ਛਿਆਹਠਵਾਂ ਵਾਰਸ਼ਿਕ ਉਤਸਵ ਪਿੱਤਰ ਪਕਸ਼ 'ਚ ਪਿੱਤਰਾਂ ਦੇ ਨਿਮਿਤ ਸਰਵ ਪਿੱਤਰ ਸ਼ਾਂਤੀ ਹੇਤੂ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਜਿਹੜੀ ਕਲਸ਼ ਯਾਤਰਾ ਹੈ ਹੁਣ ਭਾਖੜਾ ਨਦੀ ਤੋਂ ਚੱਲ ਕੇ ਸ੍ਰੀ ਸ਼ਿਵ ਮੰਦਿਰ ਸਤਸੰਗ ਭਵਨ 'ਚ ਜਾਏਗੀ। ਉਸ ਤੋਂ ਬਾਅਦ ਸ਼੍ਰੀ ਬ੍ਰਹਮਦੇਵ ਮਹਾਰਾਜ ਗੰਗਾਨਗਰ ਵਾਲੇ, ਸ਼੍ਰੀ ਨਿਜਾਨੰਦ ਮਹਾਰਾਜ ਜੀ ਗੰਗਾਨਗਰ ਵਾਲੇ, ਸ਼੍ਰੀ ਮ੍ਰਿਦਗਲ ਸ਼ਾਸਤਰੀ ਸ਼੍ਰੀ ਧਾਮ ਵਰਿੰਦਾਵਨ, ਸ਼੍ਰੀ ਗੋਬਿੰਦ ਸ਼ਾਸਤਰੀ ਵਰਿੰਦਾਵਨ ਵਾਲੇ ਆਪਣੀ ਸੰਗਤ ਨੂੰ ਨਿਹਾਲ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਸਮਾਣੇ ਨਗਰੀ 'ਚ। ਮੈਂ ਸਾਰੇ ਸ਼ਹਿਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹ ਸਿਰਫ ਸਰਬ ਪਿੱਤਰ ਸ਼ਾਂਤੀ ਹੇਤੂ ਆਪਣੇ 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 ਪਿੱਤਰਾਂ ਦੇ ਨਿਮਿਤ ਕੱਲ੍ਹ ਤੋਂ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਕਥਾ ਸੁਣਨ ਜ਼ਰੂਰ ਆਓ। ਜੈ ਸ਼੍ਰੀ।
ਸੰਜੇ ਜੀ, ਅੱਜ ਕਿਸ ਉਪਲਕਸ਼ ਦੇ ਵਿੱਚ ਕਲਸ਼ ਯਾਤਰਾ ਕੱਢੀ ਜਾ ਰਹੀ ਹੈ?
ਅੱਜ ਸਤਸੰਗ ਭਵਨ ਮੰਦਰ ਦੇ ਕਮੇਟੀ ਵੱਲੋਂ ਜਿਹੜਾ ਛਿਆਹਠਵਾਂ ਜਿਹੜਾ ਸਮਾਗਮ ਸਮਾਰੋਹ ਜਿਹੜਾ ਇੱਥੇ ਮੱਧ ਭਾਗਵਤ ਕਥਾ ਦਾ ਆਯੋਜਨ ਕੀਤਾ ਜਾ ਰਿਹਾ। ਅੱਜ ਕਲਸ਼ ਯਾਤਰਾ ਦੇ ਰੂਪ ਵਿੱਚ ਇੱਥੇ ਸ਼ੁਰੂਆਤ ਕੀਤੀ ਜਾ ਰਹੀ ਹੈ ਔਰ ਸ਼੍ਰੀ ਗੰਗਾਨਗਰ ਜੀ ਮਹਾਰਾਜ ਜੀ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਕੱਲ੍ਹ ਤੋਂ ਇਹ ਜਿਹੜਾ ਕਥਾ ਸ਼ੁਰੂ ਹੋਏਗੀ ਔਰ ਵਰਿੰਦਾਵਨ ਤੋਂ ਜਿਹੜੇ ਕਥਾਵਾਚਕ ਇੱਥੇ ਆ ਰਹੇ ਨੇ ਤੇ ਸਾਨੂੰ ਪੂਰੇ ਸਮਾਣਾ ਵਾਸੀਆਂ ਨੂੰ ਬੜਾ ਹੀ ਵਧੀਆ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ, ਸਾਨੂੰ ਜਿਹੜੇ ਸੰਤਾਂ ਦੇ ਦਰਸ਼ਨ ਹੋਣਗੇ ਇੱਥੇ ਸਮਾਣੇ ਦੇ ਵਿੱਚ। ਅਸੀਂ ਇਹਨਾਂ ਦਾ ਵੀ ਸਾਰੀ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਰੇ ਹੀ ਗਦਗਦ ਨੇ, ਸਾਰੇ ਕੀਰਤਨ ਮੰਡਲੀ ਵਾਲੇ, ਸਾਰੇ ਸਮਾਜ ਦੇ ਲੋਕ ਜਿਹੜੇ ਗਦਗਦ ਹੋਏ ਹੋਏ ਨੇ ਵੀ ਇੱਥੇ ਜਿਹੜਾ ਹੈਗਾ ਬਹੁਤ ਹੀ ਵਧੀਆ ਉਪਰਾਲਾ ਇਸ ਢੰਗ ਨਾਲ ਕੀਤਾ ਜਾ ਰਿਹਾ।
ਭਵਨ ਦੀ ਕਲਸ਼ ਯਾਤਰਾ ਸਵੇਰੇ ਸਾਢੇ ਸੱਤ ਵਜੇ ਪਾਖੜਾ ਪੁਲ ਤੋਂ ਸ਼ੁਰੂ ਹੋ ਕੇ ਸ਼ਿਵ ਮੰਦਿਰ ਸਤਸੰਗ ਭਵਨ 'ਚ ਜਾਏਗੀ, ਜਿਹੜਾ ਕਿ ਅੱਜ ਸਾਲਾਨਾ ਪ੍ਰੋਗਰਾਮ, ਛਿਆਹਠਵਾਂ ਸਾਲਾਨਾ ਪ੍ਰੋਗਰਾਮ ਸ਼ਿਵ ਮੰਦਿਰ ਸਤਸੰਗ ਭਵਨ ਦਾ ਸ਼ੁਰੂ ਹੋ ਜਾ ਰਿਹਾ ਹੈ, ਜਿਸ 'ਚ ਸ਼ਾਸਤਰੀ ਸ਼੍ਰੀ ਮੁਦਗਲ ਸ਼ਾਸਤਰੀ ਜੀ ਵਰਿੰਦਾਵਨ ਤੋਂ ਆਪਣੇ ਮੁਖਾਰਬਿੰਦ ਤੋਂ ਆਪਣੀ ਕਥਾ ਦਾ ਆਰੰਭ ਕਰਨਗੇ। ਇਸ ਇਹ ਕਥਾ ਸ਼੍ਰੀ ਗੰਗਾਨਗਰ ਵਾਲੇ ਮਹਾਰਾਜ ਜੀ ਦੀ ਚਰਨ ਛਾਇਆ ਦੇ ਵਿੱਚ ਹੋਵੇਗੀ। ਇਸ ਕਰਕੇ ਸਾਰੇ ਸ਼ਹਿਰ ਨੂੰ ਸਾਦਰ ਨਿਮੰਤਰਣ ਹੈ ਕਿ ਇਸ ਕਥਾ 'ਚ ਆ ਕੇ ਆਪਣਾ ਯੋਗਦਾਨ ਦਿਓ ਤੇ ਪੁੰਨ ਦੇ ਭਾਗੀ ਬਣੋ।
ਸਰ, ਸਾਡੇ ਚੰਗੇ ਭਾਗ ਨੇ ਸ਼ਹਿਰ ਦੇ, ਜਿਹੜੇ ਆਪਣਾ ਗੰਗਾ ਨਗਰ ਤੋਂ ਸਵਾਮੀ ਜੀ, ਉਹਨਾਂ ਦੇ ਅਧਿਅਕਸ਼ਤਾ ਦੇ ਹੇਠ ਇਹ ਜਿਹੜੀ ਕਲਸ਼ ਯਾਤਰਾ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਲਗਾਤਾਰ ਸਮਾਗਮ ਚੱਲਣੇ ਨੇ, ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਹ ਅਵਸਰ ਸਾਨੂੰ ਬਾਰ-ਬਾਰ ਪ੍ਰਾਪਤ ਹੁੰਦੇ ਰਹਿਣ ਤੇ ਸਾਡੇ ਸ਼ਹਿਰ ਤੇ ਜਿਹੜੀ ਉਹ ਦਇਆ ਦ੍ਰਿਸ਼ਟੀ ਪ੍ਰਭੂ ਦੀ ਬਣੀ ਰਹੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.